ਬਖਸ਼ਿਸ਼ਾਂ ਦੀਆਂ ਨਿਸ਼ਾਨੀਆਂ। ਜਦੋਂ ਆਪਾਂ ਸਿਮਰਨ ਸ਼ੁਰੂ ਕੀਤਾ, ਸਿਮਰਨ ਕਰਨ ਬੈਠ ਗਏ, ਕਈ ਦਿਨ ਹੋ ਗਏ, ਕਈ ਮਹੀਨੇ ਹੋ ਗਏ, ਉਸ ਤੋਂ ਬਾਅਦ ਆਪਾਂ ਵੇਖਣਾ ਕਿ ਕੀ ਤੁਹਾਡੇ ਉੱਤੇ ਉਹ ਅਸਰ ਹੋਇਆ ਸਿਮਰਨ ਦਾ, ਤੁਹਾਡੇ ਉੱਤੇ ਕੀ ਅਸਰ ਹੋਇਆ ਉਹਦਾ, ਤੁਹਾਨੂੰ ਟਿਕਾ ਬਖਸ਼ਿਆ ਗੁਰੂ ਸਾਹਿਬ ਨੇ, ਸਿਮਰਨ ਦੀ ਮਿਹਨਤ ਨਾਲ ਤੁਹਾਡਾ ਮਨ ਟਿਕਿਆ, ਮਨ ਦਾ ਜਿਹੜਾ ਅੰਦਰਲਾ ਲੈਵਲ ਆ ਕੀ ਉਹ ਵੱਧ ਗਿਆ। ਇੰਨੀ ਮਿਹਨਤ ਕਰਨ ਦੇ ਨਾਲ ਵੇਖਣਾ ਆ ਤੁਸੀਂ ਕਿ ਕੀ ਸਾਡਾ ਸਿਮਰਨ ਆਟੋਮੈਟਿਕ ਚੱਲਦਾ ਪਿਆ, ਸਿਮਰਨ ਦੀ ਮਾਲਾ ਸਾਡੇ ਅੰਦਰ ਬਣੀ ਆ, ਜਦੋਂ ਰਸਨਾ ਨਹੀਂ ਵੀ ਜਪਦੀ ਫੇਰ ਵੀ ਅੰਦਰ ਸਿਮਰਨ ਚੱਲਦਾ ਹੈ, ਮਤਲਬ ਕੀ ਤੁਹਾਡੇ ਵਿੱਚ ਬਦਲਾਵ ਆਇਆ, ਇਹ ਆਪਾਂ ਨੂੰ ਨਾਲ ਦੀ ਨਾਲ ਵੇਖਣਾ ਪੈਣਾ। ਇੱਦਾਂ ਹੀ ਬੀਬੀ ਜੀ ਸੀਗੇ, ਉਹ ਇੱਕ ਸਮਾਗਮ ਦੇ ਵਿੱਚ ਬੈਠੇ ਹੋਏ ਸੀ। ਉਹ ਬੀਬੀ ਜੀ ਦੱਸਦੇ ਸਨ, ਕਹਿੰਦੇ ਲੰਗਰ ਤੋਂ ਬਾਅਦ ਨਾ ਉੱਥੇ ਗਰਮੀਆਂ ਦੇ ਦਿਨ ਸੀ ਤੇ ਅੰਬ ਮਿਲੇ ਪ੍ਰਸ਼ਾਦ ਦੇ ਵਿੱਚ, ਲੰਗਰ ਤੋਂ ਬਾਅਦ ਅੰਬ ਮਿਲੇ। ਅੰਬ ਖਾ ਕੇ ਨਾ ਕਹਿੰਦੇ ਉਹਨਾਂ ਨੇ ਬਾਅਦ ਦੇ ਵਿੱਚ ਸੀਟਿੰਗ 'ਤੇ ਬੈਠਣਾ ਸੀਗਾ, ਇਹ ਸਿਮਰਨ ਕਰਨ ਬੈਠਣਾ ਸੀ। ਤੇ ਇਹ ਬੀਬੀ ਜੀ ਕਹਿੰਦੇ ਕਿ ਮੈਂ ਮੂੰਹ ਸਾਫ਼ ਕਰਕੇ ਕੁੱਲਾ ਕਰਕੇ ਤਾਂ ਦੁਬਾਰਾ ਫੇਰ ਬੈਠ ਗਈ। ਉਹਨੇ ਕੁੱਲਾ ਤਾਂ ਕੀਤਾ ਕਿ ਮੇਰੇ ਮੂੰਹ ਦੇ ਵਿੱਚ ਅੰਬ ਦੀ ਮਿਠਾਸ ਨਾ ਬਚੇ। ਅਜਿਹਾ ਕਿਉਂ ਕੀਤਾ? ਕਿਉਂਕਿ ਉਹ ਕਹਿੰਦੇ ਕਿ ਜੇ ਮੈਨੂੰ ਅੰਮ੍ਰਿਤ ਰਸ ਗੁਰੂ ਸਾਹਿਬ ਜੀ ਨੇ, ਮਾਲਕ ਨੇ ਬਖਸ਼ਿਆ ਤਾਂ ਮੈਨੂੰ ਪਤਾ ਲੱਗ ਜਾਵੇ, ਜੇ ਕਹਿੰਦੇ ਅੰਬ ਦੀ ਮਿਠਾਸ ਵਿੱਚ ਰਹਿ ਗਈ ਤਾਂ ਮੈਨੂੰ ਪਤਾ ਨਹੀਂ ਲੱਗਣਾ। ਜਦੋਂ ਬੀਬੀ ਜੀ ਕਹਿੰਦੇ ਉਹ ਅੰਦਰ ਦੀਵਾਨ ਦੇ ਵਿੱਚ ਜਾ ਕੇ ਉਹਨਾਂ ਨੇ ਸਿਮਰਨ ਸ਼ੁਰੂ ਕੀਤਾ ਤਾਂ ਪਤਾ ਲੱਗਾ ਕਿ ਅੰਬ ਕਿੱਥੇ ਤੇ ਉਹ ਅੰਮ੍ਰਿਤ ਰਸ ਦੀ ਮਿਠਾਸ ਕਿੱਥੇ ਹੈ। ਕਹਿੰਦੇ ਉਹਦਾ ਤਾਂ ਸਵਾਦ ਹੀ ਅਲੱਗ ਹੁੰਦਾ। ਅੰਮ੍ਰਿਤ ਰਸ ਦੇ ਸਾਹਮਣੇ ਅੰਬ ਕਹਿੰਦੇ ਜਮਾਂ ਹੀ ਫਿੱਕਾ ਆ। ਕਹਿੰਦੇ ਜਦੋਂ ਅੰਮ੍ਰਿਤ ਰਸ ਉਹਨਾਂ ਨੂੰ, ਇਹ ਬੀਬੀ ਜੀ ਉਹਨਾਂ ਨੂੰ ਆਇਆ ਤਾਂ ਅੰਦਰੋਂ ਬਹੁਤ ਇੱਕ ਸਟਰੋਂਗ ਫੀਲਿੰਗ ਆਈ। ਇਹ ਜਦੋਂ ਬੀਬੀ ਜੀ ਦੁਬਾਰਾ ਲੰਗਰ ਛਕਣ ਤੋਂ ਬਾਅਦ ਸਿਮਰਨ ਦੇ ਵਿੱਚ ਬੈਠੇ, ਫੇਰ ਕਿਰਪਾ ਹੋਈ ਉਹਨਾਂ ਦੇ ਉੱਤੇ। ਬੀਬੀ ਕਹਿੰਦੇ ਜਦੋਂ ਅੰਮ੍ਰਿਤ ਰਸ ਆਉਂਦਾ ਫਿਰ ਆਪਣੇ ਆਪ ਹੀ ਬਾਡੀ ਦੇ ਵਿੱਚ ਉਹ ਆਉਂਦਾ ਮਹਿਸੂਸ ਹੁੰਦਾ। ਇਹ ਅੰਮ੍ਰਿਤ ਦੀ ਜੋ ਕਿਰਪਾ ਆ ਕਹਿੰਦੇ ਬਖਸ਼ਿਸ਼ ਬਾਡੀ ਦੇ ਵਿੱਚ ਮਹਿਸੂਸ ਹੁੰਦੀ ਆ। ਸਾਡੀ ਸੁਰਤੀ ਦੇ ਵਿੱਚ ਵਾਧਾ ਹੁੰਦਾ, ਸਾਡੇ ਸਿਮਰਨ ਦੇ ਵਿੱਚ ਵਾਧਾ ਹੁੰਦਾ। ਇਹ ਬਖਸ਼ਿਸ਼ ਦੀਆਂ, ਕਿਰਪਾ ਦੀਆਂ, ਸਿਮਰਨ ਸਫਲ ਹੋਏ ਦੀਆਂ ਨਿਸ਼ਾਨੀਆਂ ਹੁੰਦੀਆਂ। ਹੁਣ ਅੰਬ ਖਾਣ ਦੇ ਨਾਲ ਸਿਰਫ ਸਾਡਾ ਤਨ ਰੱਜੇਗਾ, ਮਨ ਨਹੀਂ ਰੱਜੇਗਾ, ਪਰ ਜੋ ਅੰਮ੍ਰਿਤ ਰਸ ਆਵੇਗਾ ਉਹਦੇ ਨਾਲ ਸਾਡਾ ਤਨ ਤੇ ਮਨ ਦੋਵੇਂ ਰੱਜ ਜਾਊਗੇ। ਜਿੰਨੀਆਂ ਮਨ ਨੂੰ ਬਿਮਾਰੀਆਂ ਲੱਗੀਆਂ ਆ, ਮਨ ਦੀਆਂ ਬਿਮਾਰੀਆਂ, ਟੈਨਸ਼ਨ, ਫਿਕਰਾਂ, ਸੋਚਾਂ, ਤ੍ਰਿਸ਼ਨਾਵਾਂ, ਵਿਚਾਰ, ਇਹ ਸਭ ਸ਼ਾਂਤ ਹੋ ਜਾਂਦੇ ਆ। ਜਿਵੇਂ ਇੱਕ ਬਲਦੀ ਅੱਗ ਦੇ ਉੱਤੇ ਆਪਾਂ ਪਾਣੀ ਪਾ ਦਈਏ। ਬੀਬੀ ਕਹਿੰਦੇ ਇਸ ਤੋਂ ਬਾਅਦ ਬਹੁਤ ਜ਼ਿਆਦਾ ਟਿਕਾਊ ਮਨ ਦਾ ਬਣ ਗਿਆ।